ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਜੀ ਤੁਹਾਨੂੰ ਫੁੱਲ ਸਿੰਪਲ ਸੂਟ ਦੀ ਕਟਿੰਗ ਕਰਕੇ ਦੱਸਾਂਗੇ ਵੀ ਕਿੱਦਾਂ ਆਪਾਂ ਸੂਟ ਦੀ ਕਟਿੰਗ ਕਰਨੀ ਆ। ਦੇਖੋ ਜੀ, ਇਹ ਨਾਰਮਲ ਸੂਟ ਆ, ਵੱਡੇ ਪਣੇ ਦਾ ਸੂਟ ਨਹੀਂ ਹੈਗਾ, ਜਿੱਦਾਂ ਆਪਣਾ ਨਾਰਮਲ ਪਣਾ ਹੁੰਦਾਗਾ ਉਦਾਂ ਗਾ। ਆ ਦੇਖੋ ਜੀ, ਆਪਾਂ ਦੋ ਤਹਿਆਂ 'ਚ ਵਿਛਾਇਆ ਹੈਗਾ। ਆ ਦੇਖੋ, ਇਸ ਤਰ੍ਹਾਂ ਕੱਪੜਾ ਹੁੰਦਾ, ਆਪਾਂ ਇਦਾਂ ਰੱਖ ਲਿਆ। ਦੋਵੇਂ ਲੜ ਫੜ ਕੇ ਐਕਸਟਰਾ ਕੱਪੜਾ ਆਪਾਂ ਇੱਧਰ ਛੱਡ ਦੇਣਾ। ਇਸ ਤਰ੍ਹਾਂ ਜੀ ਆਪਾਂ ਟੇਬਲ ਤੇ ਰੱਖ ਲੈਣਾ ਕੱਪੜੇ ਨੂੰ। ਤੁਸੀਂ ਨੀਚੇ ਕਟਿੰਗ ਕਰਨੀ ਆ ਨੀਚੇ। ਕਿੱਦਾਂ ਆਪਾਂ ਸਲਵਾਰ ਦੇ ਪੱਲੇ ਕੱਢਣੇ ਨੇ, ਕਿੱਦਾਂ ਆਪਾਂ ਪੰਜ ਮੀਟਰ ਸੂਟ ਦੇ ਵਿੱਚੋਂ ਸੂਟ ਦੀ ਕਟਿੰਗ ਕਰਨੀ ਆ, ਪੰਜ ਮੀਟਰ ਕੱਪੜੇ ਦੇ ਵਿੱਚੋਂ ਆਪਾਂ ਸੂਟ ਦੀ ਪ੍ਰੋਪਰ ਕਟਿੰਗ ਕਿੱਦਾਂ ਕਰਨੀ ਆ, ਕਿੱਦਾਂ ਬਾਹਾਂ ਕੱਢਣੀਆਂ ਨੇ, ਕਿੱਦਾਂ ਆਪਾਂ ਸਲਵਾਰ ਦਾ ਕੱਪੜਾ ਕੱਢਣਾ, ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਕੁਝ ਡਿਟੇਲ 'ਚ ਦੱਸਾਂਗੇ। ਆ ਦੇਖੋ ਜੀ, ਆਪਾਂ ਕੱਪੜਾ ਵਿਛਾ ਲਿਆ ਇਸ ਤਰ੍ਹਾਂ। ਸਭ ਤੋਂ ਪਹਿਲਾਂ ਆਪਾਂ ਲੰਬਾਈ ਤੇ ਚੌੜਾਈ ਲਾਉਣੀ ਹੈ ਕਮੀਜ਼ ਦੀ। ਦੇਖੋ ਜੀ, ਇਹਨਾਂ ਦੀ ਜਿਹੜੀ ਲੈਂਥ ਆ ਗਈ ਕਮੀਜ਼ ਦੀ, ਉਹ ਹੈਗੀ ਹੈ ਜੀ ਬਿਆਲੀ ਇੰਚ ਤਿਆਰ ਕੱਪੜਾ। ਸੂਟ ਇਹਨਾਂ ਦਾ ਬਿਆਲੀ ਇੰਚ ਤਿਆਰ ਆ। ਆ ਦੇਖੋ, ਬਿਆਲੀ ਇੰਚ ਤਿਆਰ ਆ। ਇੱਕ, ਦੋ, ਤਿੰਨ, ਚਾਰ, ਛਿਆਲੀ ਇੰਚ ਤੇ ਆਪਾਂ ਕਟਿੰਗ ਕਰਾਂਗੇ, ਚਾਰ ਇੰਚ ਐਕਸਟਰਾ ਰੱਖ ਕੇ। ਠੀਕ ਆ ਜੀ। ਹੁਣ ਆਪਾਂ ਚੌੜਾਈ ਲਾਉਣੀ ਹੈਗੀ। ਚੌੜਾਈ ਹੈਗੀ ਆ, ਦੇਖੋ ਜੀ, ਇਹਨਾਂ ਦਾ ਵੀਹ ਇੰਚ ਘੇਰਾ ਤਿਆਰ ਹੈਗਾ। ਵੀਹ ਪਲੱਸ ਚਾਰ ਚੌਵੀ, ਚਾਰ ਇੰਚ ਆਪਾਂ ਐਕਸਟਰਾ ਰੱਖਾਂਗੇ, ਦੋ ਦੋ ਇੰਚ ਦੋਵੇਂ ਪਾਸੇ ਆਪਣਾ ਤਰਪਾਈ ਚ ਆਊਗਾ। ਆ ਲਓ ਜੀ, ਇੱਧਰ ਦੇਖੋ ਆਪਾਂ ਚੌਵੀ ਇੰਚ ਤੇ ਕਰ ਲਿਆ ਮਾਰਕ। ਹੁਣ ਇੱਧਰ ਆਪਾਂ ਉਧਰ ਛਿਆਲੀ ਤੇ ਕੀਤਾ ਸੀ ਨਾ ਇੱਧਰਲੇ ਸਾਈਡ, ਇੱਧਰ ਵੀ ਆਪਾਂ ਛਿਆਲੀ ਤੇ ਕਰ ਲੈਣਾ, ਛਿਆਲੀ ਤੇ। ਇੱਥੋਂ ਵੀ ਆਪਾਂ ਚੌਵੀ ਇੰਚ ਤੇ ਮਾਰਕ ਕਰ ਲੈਣਾ। ਇੱਕ ਨਿਸ਼ਾਨ ਲਾ ਲੈਣਾ ਜੀ ਆਪਾਂ ਸੈਂਟਰ 'ਚ, ਤਾਂ ਕਿ ਜਿਹੜਾ ਆਪਾਂ ਜਦੋਂ ਕੱਪੜੇ ਦੀ ਕਟਿੰਗ ਕਰੀਏ ਉਹਦੇ ਵਿੱਚ ਕੋਈ ਵਿੰਗ ਟੇਢ ਨਾ ਪਵੇ। ਇਸ ਤਰ੍ਹਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਨਾਲ ਆਪਾਂ ਇਸ ਤਰ੍ਹਾਂ ਲਾਈਨਾਂ ਬਣਾ ਲੈਣੀਆਂ ਨੇ। ਹੁਣ ਆਹ ਵਾਲੇ ਸਾਰੇ ਕੱਪੜੇ ਦੀ ਆਪਾਂ ਕਰ ਲੈਣੀ ਆ ਜੀ ਕਟਿੰਗ।
ਆ ਦੇਖੋ ਜੀ, ਆਪਾਂ ਕਟਿੰਗ ਕਰ ਲਈ। ਆਹ ਵਾਲਾ ਕੱਪੜਾ ਆਪਣਾ ਇੱਧਰ ਰਹਿ ਗਿਆ, ਆਹ ਵਾਲਾ ਜਿਹੜਾ ਸਾਈਡ ਤੋਂ ਲਿਆ, ਦੇਖੋ ਜੀ, ਆਹ ਜਿਹੜਾ ਚੱਕਿਆ, ਆਹ ਦੇਖੋ ਇਹ ਵਾਲਾ ਕੱਪੜਾ, ਇਹਦੇ ਪਾਵਾਂਗੇ ਜੀ ਆਪਾਂ ਆਪਣੀ ਸਲਵਾਰ ਦੇ ਪੱਲੇ ਪੈਂਦੇ ਹੁੰਦੇ ਨੇ। ਆਹ ਵਾਲੇ ਕੱਪੜੇ ਦੇ ਜਿਹੜੀ ਆਪਾਂ ਪਟਿਆਲਾ ਸਲਵਾਰ ਬਣਾਉਣੇ ਹੁੰਦੇ ਆ, ਉਹਦੇ ਵਿੱਚ ਆਪਣੀ ਸਲਵਾਰ ਦੇ ਪੱਲੇ ਪੈਂਦੇ ਹੁੰਦੇ ਆ। ਜੇ ਆਪਾਂ ਸਟ੍ਰੇਟ ਸਲਵਾਰ ਬਣਾਉਣੀ ਆ, ਫਿਰ ਦੇਖੋ ਜੀ ਆਪਾਂ ਇਹ ਕੱਪੜੇ ਦੀਆਂ ਜੋੜ ਪਾ ਕੇ, ਜੇ ਤੁਹਾਡਾ ਮੋਢਾ ਪੂਰਾ ਹੁੰਦਾ ਠੀਕ ਆ, ਨਹੀਂ ਆਪਾਂ ਇਹਦੀਆਂ ਬਾਹਾਂ ਰੈਡੀ ਕਰ ਸਕਦੇ ਹੁੰਦੇ ਆ। ਠੀਕ ਆ ਜੀ, ਇਹਦੇ ਆਪਾਂ ਪਾਵਾਂਗੇ ਪੱਲੇ। ਹੁਣ ਦੇਖੋ ਜੀ ਆਪਾਂ ਕੀ ਕਰਨਾ, ਇਹਦੇ ਜਿਹੜੇ ਨਾ ਫੁੱਲ ਨੇ ਉਹਨਾਂ ਦਾ ਮੂੰਹ ਇੱਕ ਪਾਸੇ ਆਗਾ, ਆਪਾਂ ਆਹ ਬਦਲ ਲੈਣਾ ਉੱਪਰਲਾ। ਦੇਖੋ ਉੱਪਰ ਨੂੰ ਜਾਂਦੇ ਆ ਨਾ, ਸਾਰੀਆਂ ਅੰਬੀਆਂ ਉੱਪਰ ਨੂੰ ਜਾਂਦੀਆਂ ਨੇ। ਆ ਲਓ ਜੀ, ਐਦਾਂ ਬਦਲ ਲਿਆ। ਹੁਣ ਆ ਜਿਹੜਾ ਫਰੰਟ ਵਾਲਾ ਪੱਲਾ, ਇਹਦੀਆਂ ਅੰਬੀਆਂ ਵੀ ਉੱਪਰ ਨੂੰ ਹੀ ਹੋ ਗਈਆਂ ਜੀ। ਹੁਣ ਆਪਾਂ ਇਹਨੂੰ ਐਦਾਂ ਸਾਰੀਆਂ ਤਹਿਾਂ ਨੂੰ ਆਪਸ ਵਿੱਚ ਮਿਲਾ ਕੇ ਫੋਲਡ ਕਰ ਲੈਣਾ। ਆ ਲਓ ਜੀ, ਹੁਣ ਆਪਾਂ ਕੀ ਕਰਨਾ, ਕੱਪੜੇ ਨੂੰ ਐਦਾਂ ਫੜ ਕੇ ਇਸ ਤਰ੍ਹਾਂ ਫੋਲਡ ਕਰਕੇ ਰੱਖ ਲੈਣਾ। ਆਹ ਦੇਖੋ ਜਿਹੜੀ ਕੱਪੜੇ ਦੀ ਵਾਧ ਘਾਟ ਹੈ ਆਪਾਂ ਕੱਢ ਲੈਣੀ ਹੈ ਜੀ। ਆਹ ਲਓ ਜੀ, ਇਸ ਤਰ੍ਹਾਂ ਆਪਾਂ ਕੱਪੜਾ ਚੰਗੀ ਤਰ੍ਹਾਂ ਸਾਰੇ ਇਹਦੇ ਜਿਹੜੀਆਂ ਕੰਨੀਆਂ ਨੇ ਉਹ ਆਪਸ ਵਿੱਚ ਮਿਲਾ ਕੇ ਸਾਰੀ ਵਾਧ ਘਾਟ ਕੱਢ ਕੇ ਇੱਦਾਂ ਰੱਖ ਲੈਣੀਆਂ ਨੇ। ਹੁਣ ਆਪਾਂ ਜੀ ਇਹਦੀ ਮਾਰਕਿੰਗ ਕਰਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਰੱਖਣਾਗਾ ਤੀਰਾ। ਤੀਰਾ ਰੱਖਾਂਗੇ ਦੇਖੋ ਜੀ ਆਪਾਂ ਇਹਨਾਂ ਦਾ ਸਾਢੇ ਛੇ ਇੰਚ। ਆ ਦੇਖੋ ਜੀ, ਆਪਾਂ ਤੀਰਾ ਰੱਖ ਲਿਆ ਸਾਢੇ ਛੇ ਇੰਚ। ਇਹ ਜਿਹੜਾ ਆਪਣਾ ਕਮੀਜ਼ ਆਗਾ, ਸੂਟ ਆ, ਇਹ ਬਾਈ ਇੰਚ ਬ੍ਰੈਸਟ ਦੇ ਮੁਤਾਬਿਕ ਆਪਾਂ ਕਟਿੰਗ ਕਰਾਂਗੇ। ਹੁਣ ਦੇਖੋ ਜੀ ਆਪਾਂ ਨੀਚੇ ਨੂੰ ਮੋਢਾ ਰੱਖਣਾ ਸਾਢੇ ਸੱਤ ਇੰਚ। ਆ ਲਓ ਜੀ, ਸਾਢੇ ਸੱਤ ਤੇ ਕਰ ਲਿਆ। ਤੀਰਾ ਸਾਢੇ ਛੇ ਤੇ ਇੱਥੋਂ ਆਪਾਂ ਅੱਧਾ ਇੰਚ ਘਟਾਉਣਾ। ਉੱਪਰ ਤੁਸੀਂ ਤੀਰਾ ਜਿੰਨਾ ਵੀ ਰੱਖਦੇ ਹੋ, ਨੀਚੇ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ। ਆ ਲਓ ਜੀ, ਇੱਥੇ ਆਪਾਂ ਇਦਾਂ ਲਾਈਨ ਬਣਾ ਲੈਣੀ ਆ ਇਹ ਇਸ ਤਰ੍ਹਾਂ। ਆ ਲਓ ਜੀ, ਆ ਬਾਕਸ ਬਣ ਗਿਆ। ਹੁਣ ਆਪਾਂ ਕੀ ਕਰਨਾ, ਦੇਖੋ ਜੀ ਸਭ ਤੋਂ ਪਹਿਲਾਂ ਆਪਾਂ ਅੱਧੇ ਇੰਚ ਦੀ ਕਾਟ ਪਾਉਣੀ ਆ ਉੱਪਰ। ਆ ਲਓ ਜੀ, ਆਹ ਕਾਟ ਪੈ ਗਈ ਆਪਣੀ। ਹੁਣ ਆਪਾਂ ਪਾਵਾਂਗੇ ਜੀ ਆਪਣੀ ਮੋਢੇ ਦੀ ਕਾਟ। ਜਿਹੜੀ ਫਰੰਟ ਵਾਲੀ ਮੋਢੇ ਦੀ ਕਾਟ ਆ, ਇਹ ਪਾਵਾਂਗੇ ਜੀ ਆਪਾਂ ਇੱਕ ਇੰਚ ਤੇ। ਜਿਹੜੀ ਬੈਕ ਵਾਲੀ ਆ ਪਿਛਲੀ, ਇਹ ਪਾਵਾਂਗੇ ਜੀ ਆਪਾਂ ਦੋ ਇੰਚ ਤੇ। ਠੀਕ ਆ ਜੀ। ਹੁਣ ਜਿਹੜੀ ਆਪਾਂ ਇਹਦੀ ਮੋਢੇ ਦੀ ਗੋਲਾਈ ਦੇਣੀ ਆ, ਆਪਾਂ ਬ੍ਰੈਸਟ ਮੁਤਾਬਕ ਦੇਣੀ ਆ। ਦੇਖੋ ਇਹਨਾਂ ਦੀ ਬ੍ਰੈਸਟ ਹੈਗੀ ਆ ਵੀਹ ਇੰਚ, ਵੀਹ ਦਾ ਅੱਧ ਹੋ ਗਿਆ, ਹਾਫ ਹੋ ਗਿਆ ਦਸ ਇੰਚ। ਕੁਛ ਵੀ ਆਪਾਂ ਵਧਾਉਣਾ ਘਟਾਉਣਾ ਨਹੀਂ ਹੈਗਾ।
ਆ ਲਓ ਜੀ, ਦਸ ਤੇ ਮਾਰਕ ਕਰ ਲਿਆ। ਇਹਦਾ ਕਰ ਲੈਣਾ ਆਪਾਂ ਹਾਫ, ਇੱਥੋਂ ਤੋਂ ਲੈ ਕੇ ਇੱਥੇ ਤੱਕ ਜਿੰਨਾ ਇਹ ਆ ਗਿਆ ਓਨੇ ਹੀ ਆਪਾਂ ਇੱਧਰ ਲਾ ਲੈਣਾ। ਉੱਪਰਲੀ ਕਾਟ, ਪਿਛਲੇ ਪੱਲੇ ਦੀ ਕਾਟ ਪਾਵਾਂ, ਗਲਾਈ ਦਵਾਂਗੇ ਆਪਾਂ ਪੰਜ ਇੰਚ ਤੋਂ। ਹੁਣ ਆਪਾਂ ਤੁਹਾਨੂੰ ਗਲਾਈ ਪਾ ਕੇ ਦਿਖਾਉਣੇ ਆ। ਆ ਲਓ ਜੀ, ਆ ਹੋ ਗਈ ਆਪਣੀ ਫਰੰਟ ਵਾਲੀ, ਆ ਹੋ ਗਈ ਜੀ ਆਪਣੀ ਬੈਕ ਵਾਲੀ। ਠੀਕ ਆ ਜੀ, ਹੁਣ ਆਪਾਂ ਰੱਖਣੀ ਆਗੀ ਜੀ ਸਾਈਡ ਸਿਲਾਈ। ਸਾਈਡ ਸਿਲਾਈ ਰੱਖਾਂਗੇ ਜੀ ਆਪਾਂ ਬਾਈ ਇੰਚ ਤੇ। ਦੇਖੋ ਬਾਈ ਇੰਚ ਤੇ ਜਿਹੜੀ ਕਮਰ ਆ, ਕਮਰ ਰੱਖਾਂਗੇ ਆਪਾਂ ਸਾਢੇ ਚੌਦਾਂ ਇੰਚ ਤੇ। ਠੀਕ ਆ ਜੀ, ਦੇਖੋ ਸਾਢੇ ਚੌਦਾਂ ਇੰਚ ਤੇ ਕਮਰ, ਹਿੱਪ ਹੋ ਗਈ ਆਪਣੀ, ਸਾਈਡ ਸਿਲਾਈ ਹੋ ਗਈ ਬਾਈ ਇੰਚ ਤੇ। ਤੇ ਜਿਹੜੀ ਆਪਣੀ ਹਿੱਪ ਆ, ਹਿੱਪ ਹੈਗੀ ਆ ਦੇਖੋ ਜੀ ਇਹਨਾਂ ਦੀ ਇੱਕੀ ਇੰਚ। ਠੀਕ ਹੈ ਜੀ, ਇੱਕੀ ਦਾ ਹਾਫ ਹੋ ਗਿਆ ਸਾਢੇ ਦਸ ਇੰਚ। ਆਹ ਲਓ ਜੀ, ਇਹਨਾਂ ਨੂੰ ਆਪਾਂ ਕਮਰ ਕਮਰ ਹੈਗੀ ਆ ਦੇਖੋ ਜੀ ਇਹਨਾਂ ਦੀ ਅਠਾਰਾਂ ਇੰਚ, ਅਠਾਰਾਂ ਦਾ ਅੱਧ ਹੋ ਗਿਆ ਨੌ, ਅੱਧਾ ਇੰਚ ਆਪਾਂ ਵਧਾ ਕੇ ਕਟਿੰਗ ਕਰਾਂਗੇ ਜਿਹੜਾ ਕਿ ਆਪਣੇ ਪਲੇਟਸ 'ਚ ਆਊਗਾ। ਆਪਾਂ ਸਾਢੇ ਨੌ ਇੰਚ ਤੇ ਇੱਥੇ ਜੀ ਮਾਰਕ ਕਰ ਲੈਣਾ। ਦੇਖੋ ਅਠਾਰਾਂ ਇੰਚ ਇਹਨਾਂ ਦੀ ਕਮਰ ਆ ਗਈ, ਵੀਹ ਇੰਚ ਇਹਨਾਂ ਦੀ ਬ੍ਰੈਸਟ ਆ ਗਈ, ਇੱਕੀ ਇੰਚ ਇਹਨਾਂ ਦੀ ਹਿੱਪ ਆ ਗਈ। ਇਹ ਸਾਰੀਆਂ ਜਿਹੜੀ ਆਪਾਂ ਨਿਸ਼ਾਨੀਆਂ ਲਾਈਆਂ ਨੇ ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਇਦਾਂ ਆਪਸ ਵਿੱਚ ਮਿਲਾ ਲੈਣਾ। ਲਓ ਜੀ, ਇੱਥੋਂ ਜੀ ਹਲਕੀ ਜੀ ਆਪਾਂ ਇਦਾਂ ਗਲਾਈ 'ਚ ਸਿਲਾਈ ਲਾਉਣੀ ਆ ਜਦੋਂ ਲਾਉਣੀ ਹੈਗੀ। ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਪਲੇਟਸ ਰੱਖਣੀਆਂ ਨੇ। ਪਲੇਟਸ ਪਾਵਾਂਗੇ ਜੀ ਆਪਾਂ ਇਹਨਾਂ ਦੀਆਂ ਬਾਰਾਂ ਇੰਚ ਤੇ, ਬਣ ਕੇ ਇਹਨਾਂ ਨੇ ਸਾਢੇ ਗਿਆਰਾਂ ਇੰਚ ਤਿਆਰ ਰਹਿ ਜਾਣਾਗਾ। ਤੇ ਨੀਚੇ ਨੂੰ ਇਹਨਾਂ ਦੀ ਆਪਾਂ ਲੰਬਾਈ ਰੱਖਾਂਗੇ ਸੱਤ ਇੰਚ। ਠੀਕ ਆ ਜੀ, ਤੇ ਇਹਨਾਂ ਦੀ ਚੌੜਾਈ ਹੈਗੀ, ਚੌੜਾਈ ਤਿੰਨ ਇੰਚ, ਇੱਥੋਂ ਵੀ ਜੀ ਚੌੜਾਈ ਤਿੰਨ ਇੰਚ। ਦੇਖੋ ਜੀ ਸਾਢੇ ਤਿੰਨ ਇੰਚ ਆਪਣੀ ਪਲੇਟਸ ਦੀ ਚੌੜਾਈ ਆ, ਇੱਥੋਂ ਵੀ ਸਾਢੇ ਤਿੰਨ ਇੰਚ, ਇੱਥੋਂ ਵੀ ਸਾਢੇ ਤਿੰਨ ਇੰਚ, ਲੰਬਾਈ ਹੈਗੀ ਆ ਸੱਤ ਇੰਚ। ਹੁਣ ਆਪਾਂ ਇਹਨਾਂ ਨੂੰ ਇਦਾਂ ਲਾਈਨ ਬਣਾਉਣ ਨਾਲ ਇਸ ਤਰ੍ਹਾਂ ਲਾਈਨ ਬਣਾ ਲੈਣੀ ਹੈ। ਠੀਕ ਹੈ ਜੀ, ਹੁਣ ਆਪਾਂ ਪਾਵਾਂਗੇ ਸਾਈਡ ਵਾਲੀਆਂ ਪਲੇਟਸ। ਇੱਥੇ ਰੱਖਣਾ ਇੰਚੀ ਟੇਪ, ਆਹ ਵਾਲੀ ਲਾਈਨ ਨਾਲ ਨਹੀਂ, ਆਹ ਵਾਲੀ ਨਾਲ ਇਦਾਂ ਮਿਲਾ ਦੇਣਾ। ਦੋ ਇੰਚ ਦਾ ਪਾ ਦੇਣਾ ਗੈਪ। ਆਹ ਲਓ ਜੀ, ਇਹ ਹੋ ਗਈ ਇੱਧਰਲੀ ਸਾਈਡ ਵਾਲੀ ਪਲੇਟ। ਆਹ ਹੋ ਗਈ, ਦੇਖੋ ਆਹ ਵਾਲੇ ਪੁਆਇੰਟ ਨੂੰ ਆਹ ਵਾਲੇ ਕਾਰਨਰ ਨਾਲ ਮਿਲਾ ਲੈਣਾ ਆਪਾਂ।
ਆਹ ਲਓ ਜੀ, ਆਹ ਹੋ ਗਈਆਂ ਆਪਣੀਆਂ ਸਾਈਡ ਵਾਲੀਆਂ ਪਲੇਟਸ। ਸਾਈਡ ਵਾਲੀਆਂ ਪਲੇਟਸ 'ਚ ਆਪਾਂ ਨੂੰ ਬਿਲਕੁਲ ਵੀ ਉਲਝਣ ਦੀ ਜ਼ਰੂਰਤ ਨਹੀਂ ਜੀ। ਇਸ ਤਰ੍ਹਾਂ ਦੇਖੋ ਸਾਈਡ ਵਾਲੀਆਂ ਪਲੇਟਸ ਪੈ ਜਾਂਦੀਆਂ ਨੇ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਆਹ ਦੇਖੋ, ਆ ਪੈ ਗਈ ਆਪਣੀ ਮੋਢੇ ਦੀ ਕਾਟ। ਹੁਣ ਆਪਾਂ ਪਿਛਲਾ ਪੱਲਾ ਕੱਢ ਦੇਣਾ ਗਾ। ਆਹ ਦੇਖੋ ਜੀ, ਆਪਾਂ ਪਿਛਲਾ ਪੱਲਾ ਵਿੱਚੋਂ ਕੱਢਤਾ, ਸਿਰਫ ਫਰੰਟ ਵਾਲਾ ਪੱਲਾ ਗਾ। ਆਪਾਂ ਜਿਹੜੀ ਕਾਟ ਆ ਗਈ ਇਹ ਸ਼ੁਰੂ ਤੋਂ ਐਂਡ ਤੋਂ ਹੀ ਕਰਨੀ ਆ, ਪਰ ਆਹ ਵਾਲਾ ਕੱਪੜਾ ਕੱਟਣਾ ਨਹੀਂ ਹੈਗਾ, ਨਹੀਂ ਆਪਣੇ ਤੀਰੇ 'ਚ ਫਰਕ ਪੈ ਜਾਊਗਾ, ਤੀਰਾ ਛੋਟਾ ਰਹਿ ਜਾਊਗਾ। ਇਸ ਤਰ੍ਹਾਂ ਜੀ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਹੈ। ਸਿਰਫ ਆਪਾਂ ਮੂਹਰਲੇ ਦੋ ਪੱਲੇ ਚੱਕ ਕੇ ਹੀ ਪਾਈ ਹੈ, ਪਿਛਲਾ ਪੱਲਾ ਜੀ ਆਪਾਂ ਕੱਢਤਾ। ਆਹ ਲਓ ਜੀ, ਇਹ ਪੈ ਗਈ ਕਾਟ ਆਪਣੀ। ਆਪਣੇ ਫਰੰਟ ਵਾਲੇ ਪੱਲੇ ਦੀ ਸਾਰੀ ਮਾਰਕਿੰਗ ਹੋ ਗਈ। ਇਹ ਜਿਹੜੀਆਂ ਇੱਧਰ ਨਿਸ਼ਾਨੀਆਂ ਨੇ ਜੀ, ਇਹਨਾਂ ਨੂੰ ਇੱਦਾਂ ਕਰ ਲਓ, ਇੱਦਾਂ ਕਰਕੇ ਜਿੰਨੀ ਵੀ ਆਪਣੀ ਮਾਰਕਿੰਗ ਕੀਤੀ ਹੋਈ ਹੈਗੀ ਉਹ ਸਾਰੀ ਇੱਧਰ ਆ ਜਾਊਗੀ ਜੀ। ਆ ਦੇਖੋ ਜੀ, ਆਪਾਂ ਇੱਦਾਂ ਹੱਥਾਂ ਦੇ ਨਾਲ ਹਲਕੀ ਹਲਕੀ ਪ੍ਰੈਸ ਕਰ ਦੇਣੀ ਹੈ। ਜਿੰਨੀ ਵੀ ਆਪਣੀ ਮਾਰਕਿੰਗ ਕੀਤੀ ਹੋਈ ਹੈ ਦੇਖੋ ਜੀ, ਆ ਸਾਰੀ ਇੱਧਰ ਆ ਗਈ। ਤੁਸੀਂ ਇਹਨੂੰ ਡਾਰਕ ਕਰ ਲਓ ਚਾਕ ਦੇ ਨਾਲ। ਹੁਣ ਆਪਾਂ ਪਿਛਲੇ ਪੱਲੇ ਦੀ ਗਲੇ ਦੀ ਕਟਿੰਗ ਤੇ ਪਲੇਟਸ ਦੀ ਮਾਰਕਿੰਗ ਕਰਾਂਗੇ ਜੀ। ਹਾਂਜੀ, ਦੇਖੋ ਜੀ, ਆਪਾਂ ਜਿਹੜੀ ਗਲੇ ਦੀ ਚੌੜਾਈ ਹੈਗੀ ਇਹ ਰੱਖਣੀ ਆ ਆਪਾਂ ਢਾਈ ਇੰਚ ਤੇ ਨੀਚੇ ਨੂੰ ਆਪਾਂ ਗਲਾ ਰੱਖਣਾ ਤਿਆਰ ਸਾਢੇ ਪੰਜ ਇੰਚ। ਸਾਢੇ ਪੰਜ ਇੰਚ ਤੇ ਆਪਾਂ ਨਿਸ਼ਾਨੀ ਲਾ ਲਈ। ਐਦਾਂ ਬਾਕਸ ਬਣਾ ਲਿਆ। ਬਾਕਸ ਬਣਾਉਣ ਤੋਂ ਬਾਅਦ ਐਦਾਂ ਜੀ ਗੋਲ ਸ਼ੇਪ ਦੇ ਦੇਣੀ ਹੈ। ਲਓ ਜੀ, ਆਹ ਹੋ ਗਈ ਆਪਣੀ ਗਲੇ ਦੀ ਕਟਿੰਗ। ਹੁਣ ਰੱਖਾਂਗੇ ਆਪਾਂ ਤੀਰ, ਆਹ ਪਲੇਟਸ ਪਾਵਾਂਗੇ ਬਾਰਾਂ ਇੰਚ ਤੇ, ਤੇ ਨੀਚੇ ਨੂੰ ਪਾਵਾਂਗੇ ਜੀ ਆਪਾਂ ਇੱਕ ਇੰਚ ਪਲੇਟਸ ਵਧਾ ਕੇ। ਇੱਕ ਇੰਚ ਡੇਢ ਇੰਚ ਤੁਸੀਂ ਵਧਾ ਸਕਦੇ ਹੋ, ਡੇਢ ਤੋਂ ਜ਼ਿਆਦਾ ਨਹੀਂ ਵਧਾਉਣਾ ਹੈਗਾ। ਆਪਾਂ ਇੱਕ ਇੰਚ ਵਧਾਇਆ। ਫਰੰਟ ਵਾਲੀਆਂ ਪਲੇਟਸ ਸੱਤ ਇੰਚ ਤੇ ਪਾਈਆਂ ਨੇ ਤੇ ਪਿਛਲੀਆਂ ਪਾਵਾਂਗੇ ਆਪਾਂ ਅੱਠ ਇੰਚ ਤੇ। ਇਹਨਾਂ ਦੀ ਚੌੜਾਈ ਉਨੀ ਵੀ ਰੱਖਣੀ ਆ, ਸਾਢੇ ਤਿੰਨ ਇੰਚ।
ਆ ਲਓ ਜੀ, ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਦੇ ਨਾਲ ਇਹ ਇਸ ਤਰ੍ਹਾਂ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਇੱਥੇ ਇੰਚੀ ਟੇਪ ਰੱਖ ਕੇ ਇਹ ਆ ਲਓ ਜੀ, ਇਸ ਤਰ੍ਹਾਂ ਆ ਜਿਹੜੇ ਆਪਾਂ ਪੁਆਇੰਟ ਲਾ ਲਏ, ਇਹਨਾਂ ਦੀ ਆਪਾਂ ਲਾਈਨ ਬਣਾ ਦੇਣੀ ਹੈ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਆਹ ਦੇਖੋ ਜੀ, ਜਿਹੜਾ ਆਪਣੀ ਕਮੀਜ਼ ਦੇ ਸਾਈਡ ਤੋਂ ਕੱਪੜਾ ਲਿਆ ਸੀ, ਇਹਦੀਆਂ ਤਾਂ ਪਾਵਾਂਗੇ। ਦੇਖੋ ਜੀ, ਆਪਾਂ ਸਲਵਾਰ ਦੇ ਪੱਲੇ ਇਹ ਕੱਪੜਾ ਨਹੀਂ ਛੇੜਨਾ। ਇੱਧਰ ਤੁਸੀਂ ਨਾਪ ਲੈਣਾ ਵੀ ਤੁਹਾਡੇ ਸਲਵਾਰ ਦੇ ਕੁੰਦੇ ਪੂਰੇ ਹੁੰਦੇ ਨੇ। ਜੇ ਤੁਹਾਡੇ ਕੁੰਦੇ ਪੂਰੇ ਨੇ, ਫਿਰ ਤੁਸੀਂ ਇੱਥੋਂ ਜੀ ਬਾਹਾਂ ਦੀ ਕਟਿੰਗ ਕਰੋ। ਇਹ ਜ਼ਰੂਰ ਦੇਖਣਾ ਵੀ ਇਹ ਨਾ ਹੋਵੇ ਵੀ ਤੁਹਾਡੇ ਪਿੱਛੇ ਸਲਵਾਰ ਨੂੰ ਕੱਪੜਾ ਘਟ ਜਾਵੇ। ਦੇਖੋ ਜੀ, ਇਹਨਾਂ ਦੀਆਂ ਬਾਹਾਂ ਨੇ ਸੋਲਾਂ ਇੰਚ ਤਿਆਰ, ਸੋਲਾਂ ਇੰਚ ਬਾਹਾਂ ਤਿਆਰ ਨੇ। ਆਪਾਂ ਤਿੰਨ ਇੰਚ ਐਕਸਟਰਾ ਕਟਿੰਗ ਕਰਾਂਗੇ। ਠੀਕ ਹੈ ਜੀ, ਤਿੰਨ ਇੰਚ ਕੀਤੀ ਆਪਾਂ ਐਕਸਟਰਾ ਕਟਿੰਗ। ਦੇਖੋ, ਇੱਕੀ ਇੰਚ ਆਪਾਂ ਕੱਪੜਾ, ਇੱਕੀ ਬਾਈ ਤੁਸੀਂ ਕੱਪੜਾ ਲੈਣਾ ਹੀ ਲੈਣਾ ਚੜਾਈ 'ਚ। ਹੁਣ ਆਪਾਂ ਜੀ ਕੱਪੜੇ ਦੀ ਕਰ ਲੈਣੀ ਆ ਕਟਿੰਗ। ਆ ਦੇਖੋ ਜੀ, ਆਪਾਂ ਕੱਪੜੇ ਨੂੰ ਦੋ ਤਹਿਆਂ ਦੇ ਵਿੱਚ ਰੱਖਿਆ ਹੈਗਾ ਇਸ ਤਰ੍ਹਾਂ। ਸਾਰੇ ਇਹਦੇ ਵਲ ਵਗੈਰਾ ਕੱਢ ਲਓ ਸਾਰੀਆਂ। ਇਹਦਾ ਵੀ ਜੀ ਆਪਾਂ ਦੇਖਣੇ ਆ ਸੱਚ ਫੁੱਲ। ਆ ਦੇਖੋ, ਆ ਉੱਪਰ ਨੂੰ ਜਾਂਦੇ ਨੇ, ਇੱਕ ਨੀਚੇ ਨੂੰ ਜਾਂਦੇ ਨੇ, ਆ ਉੱਪਰ ਨੂੰ ਜਾਂਦੇ ਨੇ, ਆ ਦੂਸਰੇ ਵੀ ਜੀ ਆਪਾਂ ਉੱਪਰ ਨੂੰ ਹੀ ਰੱਖਣੇ ਨੇ। ਜਿਹੜੇ ਸੂਟ 'ਚ ਪ੍ਰਿੰਟ ਇਹ ਆਪਾਂ ਨੂੰ ਜ਼ਰੂਰ ਗੌਰ ਰੱਖਣੀ ਚਾਹੀਦੀ ਆ ਵੀ ਫੁੱਲਾਂ ਦਾ ਮੂੰਹ ਜੇ ਇੱਕ ਪਾਸੇ ਜਾਂਦਾ ਗਾ ਤਾਂ ਉਹਦਾ ਆਪਾਂ ਨੂੰ ਜੀ ਇੱਕ ਤਹਿ ਦਾ ਪਾਸਾ ਬਦਲਣਾ ਪੈਂਦਾ ਗਾ। ਜੀ ਦੇਖੋ ਜੀ, ਆਪਾਂ ਚਾਰ ਤਹਿਆਂ ਦੇ ਵਿੱਚ ਕੱਪੜਾ ਰੱਖ ਲਿਆ। ਕੱਪੜਾ ਰੱਖਣ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਦੇਖੋ ਇੰਨਾ ਹਿੱਸਾ ਆਊਗਾ ਆਪਣਾ ਸਿਲਾਈ 'ਚ ਉੱਪਰ ਤੀਰੇ ਵਾਲੀ 'ਚ, ਆਪਾਂ ਇੱਥੋਂ ਮੋਢਾ ਨਾਪਣਾ ਗਾ। ਦੇਖੋ ਜੀ, ਸਾਢੇ ਨੌ, ਸਵਾ ਕੁ, ਪੌਣੇ ਇੱਕ ਦਸ ਦੇ ਵਿੱਚ ਵਿੱਚ ਆਪਣਾ ਮੋਢਾ ਤਿਆਰ ਆਗਾ। ਆਪਾਂ ਸਾਢੇ ਨੌ ਦੇ ਅਕੋਰਡਿੰਗ ਨਾਪਾਂਗੇ, ਕਿਉਂਕਿ ਇਹ ਇੰਨਾ ਕੁ ਹਿੱਸਾ ਪਲੇਟ 'ਚ ਵੀ ਆ ਜਾਂਦਾ ਹੁੰਦਾ ਇਹਦੇ ਵਿੱਚ। ਹੁਣ ਦੇਖੋ ਜੀ, ਸਾਢੇ ਨੌ ਆਪਣਾ ਮੋਢਾ ਤਿਆਰ ਆ ਨਾ, ਆਪਾਂ ਇੱਥੇ ਨੌ ਇੰਚ ਤੇ ਨਿਸ਼ਾਨ ਲਾਉਣਾ ਗਾ। ਆ ਲਓ ਜੀ, ਇੱਧਰ ਨੂੰ ਰੱਖਣਾ ਦੇਖੋ ਜੀ ਆਪਾਂ ਤਿੰਨ ਇੰਚ।
ਉੱਪਰੋਂ ਆਪਾਂ ਜਿਹੜੀ ਕਾਟ ਆ ਗਈ ਇਹ ਪਾਵਾਂਗੇ ਜੀ ਆਪਾਂ ਢਾਈ ਇੰਚ ਤੇ, ਠੀਕ ਆ ਜੀ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ, ਆਪਾਂ ਲਾਈਨ ਬਣਾ ਲੈਣੀ ਆ। ਆਹ ਦੇਖੋ ਜੀ, ਲਾਈਨ ਬਣਾ ਲਈ। ਹੁਣ ਆਪਾਂ ਜੀ ਲਾਈਨ ਦਾ ਹਾਫ ਕਰ ਲੈਣਾ, ਇਹ ਇਸ ਤਰ੍ਹਾਂ, ਠੀਕ ਆ ਜੀ। ਇੱਕ ਇੰਚ ਦੀ ਕਾਟ ਪਾਉਣੀ ਆ ਆਪਾਂ ਇੱਥੇ, ਅੱਧਾ ਇੰਚ ਇੱਧਰ ਤੇ ਅੱਧਾ ਇੰਚ ਇੱਧਰ। ਦੇਖੋ, ਇਹ ਪੂਰੀ ਹੋ ਗਈ ਆਪਣੀ ਇੱਕ ਇੰਚ ਦੀ। ਹੁਣ ਆਪਾਂ ਇਹਨੂੰ ਦੇਣੀ ਆ ਗਲਾਈ। ਗਲਾਈ ਜੀ ਆਪਾਂ ਧੁਰ ਤੱਕ ਦੇਣੀ ਆ, ਇਹ ਇਸ ਤਰ੍ਹਾਂ। ਇੱਥੋਂ ਹੀ ਜੀ ਆਪਾਂ ਪਿਛਲੀ ਗਲਾਈ ਦੇ ਦੇਣੀ ਆ। ਆ ਲਓ ਜੀ, ਆਪਣੀ ਕਾਟ ਪੈ ਗਈ, ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਲਓ ਜੀ, ਹੁਣ ਆਪਾਂ ਦੇਖੋ ਦੋ ਪੱਲੇ ਚੱਕਣੇ ਆ ਤੇ ਦੋ ਪਿੱਛੇ ਛੱਡ ਦੇਣੇ ਆ। ਲਓ, ਛੱਡ ਤੇ ਦੋ, ਦੋ ਆਪਾਂ ਚੱਕ ਲਏ। ਜਿਹੜਾ ਪ੍ਰਿੰਟ ਦਾ ਸਿੱਧਾ ਪਾਸਾ ਚਾਹੇ ਉਲਟਾ ਪਾਸਾ, ਆਪਾਂ ਬਾਹਾਂ ਦੀ ਜਿੱਦਾਂ ਵੀ ਕਟਿੰਗ ਕਰਦੇ ਆ, ਉਹ ਆਪਸ ਵਿੱਚ ਮਿਲਿਆ ਹੋਣਾ ਚਾਹੀਦਾ। ਫਿਰ ਜਿਹੜੀ ਕਾਟ ਆ ਉਹ ਕਮੀਜ਼ ਦੇ ਬਾਹਾਂ ਦੇ ਦੋਵੇਂ ਫਰੰਟ ਵਾਲੇ ਪਾਸੇ ਹੀ ਆਊ ਜਦੋਂ ਆਪਾਂ ਸਿਲਾਈ ਲਾਵਾਂਗੇ। ਇਹ ਕਾਟ ਵੀ ਜੀ ਆਪਾਂ ਧੁਰ ਤੱਕ ਹੀ ਪਾਉਣੀ ਆ। ਲਓ ਜੀ, ਆਹ ਹੋ ਗਈ ਆਪਣੀਆਂ ਬਾਹਾਂ ਦੀ ਕਟਿੰਗ। ਜਿੰਨੀ ਆਪਣੀ ਮੂਹਰੀ ਹੈਗੀ, ਜਿਵੇਂ ਸਾਢੇ ਪੰਜ ਇੰਚ ਮੂਹਰੀ ਆ, ਉਦੋਂ ਜੀ ਦੋ ਇੰਚ ਐਕਸਟਰਾ ਰੱਖ ਕੇ ਆਪਾਂ ਐਕਸਟਰਾ ਕੱਪੜੇ ਦੀ ਕਰ ਦੋ ਕਟਿੰਗ। ਚਾਹੇ ਤੁਸੀਂ ਇਹ ਪਹਿਲਾਂ ਕਰ ਲਓ, ਚਾਹੇ ਬਾਅਦ ਵਿੱਚ ਕਰ ਲਓ। ਜੀ, ਆਹ ਹੋ ਗਈ ਦੇਖੋ ਜੀ ਆਪਣੀ ਬਾਹਾਂ ਦੀ ਕਟਿੰਗ। ਹਾਂਜੀ ਜੀ, ਹੁਣ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਇਹ ਸਲਵਾਰ ਦੀ ਕਟਿੰਗ ਨੀਚੇ ਠੀਕ ਆਉਂਦੀ ਹੁੰਦੀ ਹੈ, ਆਪਾਂ ਨੀਚੇ ਕਰਾਂਗੇ। ਦੇਖੋ ਜੀ, ਜਿਹੜੀ ਆਪਣੀ ਸਲਵਾਰ ਆ ਗਈ ਚੌਂਤੀ, ਸਾਢੇ ਕੁ ਤੇਤੀ ਇੰਚ ਆਪਣੀ ਸਲਵਾਰ ਸਾਰੀ ਤਿਆਰ ਆ ਗਈ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਕਮੀਜ਼ ਦੇ ਸਾਈਡ ਤੋਂ ਕੱਪੜਾ ਲਿਆ ਸੀ, ਇਹਦੇ ਆਪਾਂ ਸਲਵਾਰ ਦੇ ਪੱਲੇ ਪਾਵਾਂਗੇ। ਦੇਖੋ, ਆਪਣੀ ਸਲਵਾਰ ਹੈਗੀ ਹੈਗੀ ਸਾਢੇ ਤੇਤੀ ਇੰਚ, ਚੌਂਤੀ ਲਾ ਲਓ, ਚੌਂਤੀ ਇੰਚ ਤਿਆਰ, ਚਾਰ ਇੰਚ ਦੀ ਬੈਲਟ ਆ, ਤੀਹ ਇੰਚ ਦੇ ਸਲਵਾਰ ਦੇ ਪੱਲੇ ਆਪਾਂ ਰੈਡੀ ਰੱਖਣੇ ਆਗੇ। ਆਪਾਂ ਦੋ ਇੰਚ ਐਕਸਟਰਾ ਕਟਿੰਗ ਕਰਾਂਗੇ, ਇੱਕ ਥੋੜਾ ਜਿਹਾ ਨੀਚੇ ਸਿਲਾਈ ਚ ਆਜੂ, ਥੋੜਾ ਜਿਹਾ ਉੱਪਰ ਆਜੂ ਜੀ। ਆ ਲਓ, ਇੱਥੇ ਆਪਾਂ ਕਰ ਲਈ ਬੱਤੀ ਇੰਚ ਤੇ। ਆ ਲਓ ਜੀ, ਬੱਤੀ ਇੰਚ ਤੇ ਕਰ ਲਈ। ਨਿਸ਼ਾਨੀ ਲਾਉਣ ਤੋਂ ਬਾਅਦ ਇਹ ਆਪਾਂ ਇਸ ਤਰ੍ਹਾਂ ਸਕੇਲ ਦੀ ਹੈਲਪ ਦੇ ਨਾਲ ਆਪਸ ਵਿੱਚ ਮਿਲਾ ਲੈਣਾ, ਠੀਕ ਹੈ ਜੀ।
ਪੱਲਿਆਂ ਦੀ ਕਰ ਲਈ ਕਟਿੰਗ। ਪੱਲਿਆਂ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਪੱਲਿਆਂ ਨੂੰ ਬਰਾਬਰ ਵਸਾ ਲੈਣਾ ਗਾ, ਇਹ ਇਸ ਤਰ੍ਹਾਂ। ਦੇਖੋ, ਇਹਨਾਂ ਦੀ ਜਿਹੜੀ ਚੌੜਾਈ ਆ ਗਈ ਉਹ ਪੂਰੀ ਆ ਜੀ, ਜਿਵੇਂ ਅੱਠ ਇੰਚ ਪੌਂਚਾ ਆਪਾਂ ਰੈਡੀ ਰੱਖਣਾਗਾ, ਇਹ ਅੱਠ ਇੰਚ ਰੈਡੀ ਰੱਖਣਾ। ਆ ਦੇਖੋ, ਇਸ ਤਰ੍ਹਾਂ ਅੱਠ ਇੰਚ ਜਦੋਂ ਪੌਂਚਾ ਆਪਣਾ ਰੈਡੀ ਹੋਊਗਾ, ਕੁਛ ਸਿਲਾਈ ਚ ਆ ਕੇ ਇੱਕ ਇੱਕ ਇੰਚ ਕੱਪੜਾ ਆਪਣਾ ਕੁੰਦਿਆਂ ਚੋਂ ਲਿਆ ਜਾਊਗਾ, ਆਪਣਾ ਅੱਠ ਇੰਚ ਪੌਂਚਾ ਰੈਡੀ ਹੋ ਜਾਊਗਾ। ਆ ਜਿਹੜੀ ਕੰਨੀ ਆ ਇਹ ਆਪਾਂ ਲਾਹ ਦੇਣੀ ਹੈਗੀ। ਹੁਣ ਆਪਾਂ ਕੀ ਕਰਨਾਗਾ, ਹੁਣ ਆਪਾਂ ਇੱਥੇ ਢਾਈ ਇੰਚ ਐਕਸਟਰਾ ਕੱਪੜਾ ਲੈਣਾਗਾ ਆਪਣੇ ਪੌਂਚੇ ਦਾ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਲੈਣਾਗਾ ਆਪਾਂ ਢਾਈ ਇੰਚ। ਆਸਣ ਆਪਾਂ ਹਜੇ ਲੈਣਾ ਨਹੀਂ। ਦੇਖੋ, ਜੇ ਤੁਹਾਡੇ ਕੋਲ ਕੱਪੜਾ ਬਹੁਤ ਜ਼ਿਆਦਾ ਐਕਸਟਰਾ ਹੈਗਾ ਤੇ ਤੁਸੀਂ ਹੈਵੀ ਪਟਿਆਲਾ ਸਲਵਾਰ ਬਣਾਉਣੀ ਆ, ਤਾਂ ਤੁਸੀਂ ਆਹ ਜਿਹੜਾ ਪੱਲੇ ਲਏ ਨੇ, ਤਾਂ ਤੁਸੀਂ ਪੱਲਿਆਂ ਦੇ ਉੱਪਰ ਨੌ ਜਾਂ ਦਸ ਇੰਚ ਆਸਣ ਲੈਣਾ ਹੁੰਦਾ। ਆਸਣ ਲੈ ਕੇ ਆ ਦੇਖੋ, ਇੱਥੇ ਆ ਪੌਂਚਾ ਲਾ ਕੇ ਦੀ ਨਿਸ਼ਾਨੀ ਜਿੱਦਾਂ ਲਾਈ ਆ, ਇਹ ਨਹੀਂ ਲਾਉਣੀ, ਫਿਰ ਆਪਾਂ ਆਸਣ ਦੀ ਨਿਸ਼ਾਨੀ ਲਾਉਣੀ ਆ ਉੱਪਰ ਲੈ ਕੇ, ਫਿਰ ਸਲਵਾਰ ਦੀ ਤਿਰਛੀ ਕਾਟ ਪਾਈ ਦੀ ਹੁੰਦੀ ਆ। ਆਪਾਂ ਅੱਜ ਜਿਹੜੀ ਆਸਣ ਆਗਾ, ਆਸਣ ਆਪਾਂ ਕੁੰਦੇ ਕੱਟਣ ਤੋਂ ਬਾਅਦ ਕੁੰਦਿਆਂ ਦੇ ਵਿੱਚੋਂ ਹੀ ਕੱਢਾਂਗੇ। ਹੁਣ ਆਪਾਂ ਜੀ ਦੂਸਰੇ ਪਾਸੇ ਐਸੇ ਤਰ੍ਹਾਂ ਹੀ ਨਿਸ਼ਾਨ ਲਾ ਲੈਣਾ। ਉਹ ਦੇਖੋ ਜੀ, ਆਪਾਂ ਢਾਈ ਇੰਚ ਲਾਇਆ ਹੈਗਾ, ਢਾਈ ਇੰਚ ਹੀ ਆਪਾਂ ਇੱਥੇ ਲਾ ਲੈਣਾ ਇਸ ਤਰ੍ਹਾਂ। ਆ ਦੇਖੋ, ਆ ਲਾ ਲਿਆ। ਇਹਨੂੰ ਜੀ ਉਹ ਪਰਲੇ ਜਿਹੜੀ ਹੋਰ ਨਿਸ਼ਾਨੀ ਲਾਈ ਹੋਈ ਆ ਉਹਦੇ ਨਾਲ ਜੀ ਏਦਾਂ ਮਿਲਾ ਲੈਣਾ। ਆਹ ਦੇਖੋ ਜੀ, ਹੁਣ ਆਪਾਂ ਕੁੰਦਿਆਂ ਦੀ ਆਹ ਵਾਲੇ ਹਿੱਸੇ ਦੀ ਕਰ ਦੇਣੀ ਆ ਕਟਿੰਗ। ਐਕਸਟਰਾ ਕੱਪੜਾ ਆਪਾਂ ਇਧਰੋਂ ਲਾਤਾ। ਹੁਣ ਆਪਾਂ ਤੁਹਾਨੂੰ ਆਸਣ ਕੱਢ ਕੇ ਦਿਖਾਉਣੇ ਆ ਵੀ ਆਪਾਂ ਆਸਣ ਕਿੱਦਾਂ ਕੱਢਣਾ। ਪਹਿਲਾਂ ਆਪਾਂ ਜਿਹੜੀ ਆਹ ਵਾਲਾ ਹਿੱਸਾ ਜੁਆਇੰਟ ਹੈਗਾ ਇਹਨੂੰ ਅਲੱਗ ਕਰ ਲੈਣਾ। ਤਹਿਆਂ ਕੁੰਦਿਆਂ ਦੇ ਆਪਣੇ ਕੁੰਦੇ ਚਾਰ ਹੁੰਦੇ ਨੇ, ਚਾਰੇ ਆਪਾਂ ਇਕੱਠੇ ਕਰਕੇ ਵਸਾ ਲਏ। ਆਹ ਦੇਖੋ, ਆਹ ਆਪਣੇ ਸਲਵਾਰ ਦੇ ਪੱਲੇ ਨੇ, ਆਹ ਕੁੰਦੇ ਨੇ। ਹੁਣ ਜਿਹੜਾ ਆਸਣ ਆ ਆਪਾਂ ਕੁੰਦਿਆਂ ਚੋਂ ਇਸ ਤਰ੍ਹਾਂ ਕੱਢਾਂਗੇ। ਆਹ ਦੇਖੋ, ਆਪਾਂ ਆਸਣ ਲੈਣਾਗਾ ਦਸ ਇੰਚ। ਆਹ ਦੇਖੋ, ਆਪਾਂ ਦਸ ਇੰਚ ਤੇ ਰੱਖ ਲਿਆ। ਇਹ ਆਸਨ ਜੀ ਹਰ ਇੱਕ ਸਾਈਜ਼ 'ਚ ਹੀ ਦਸ ਇੰਚ ਸੈੱਟ ਆ ਜਾਂਦਾ ਗਾ, ਕਿਉਂਕਿ ਚਾਰ ਪੰਜ ਇੰਚ ਦੀ ਪੈ ਜਾਂਦੀ ਹੈਗੀ ਬੈਲਟ। ਆ ਲਓ ਜੀ, ਆ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਬੈਲਟ ਦੱਸ ਦਿਆਂਗੇ। ਆ ਦੇਖੋ, ਆ ਆਪਣਾ ਕੱਪੜਾ ਗਾ। ਦੇਖੋ, ਬੈਲਟ ਦੀ ਜਿਹੜੀ ਆਪਾਂ ਲੰਬਾਈ ਹੈਗੀ ਉਹ ਰੱਖਾਂਗੇ ਜੀ ਆਪਾਂ ਸਾਢੇ ਸੱਤ ਇੰਚ। ਦੇਖੋ, ਸਾਢੇ ਸੱਤ ਇੰਚ ਆਪਾਂ ਰੱਖੀ ਹੈ ਬੈਲਟ ਦੀ ਲੰਬਾਈ, ਤੇ ਜਿਹੜੀ ਆਪਾਂ ਬੈਲਟ ਦੀ ਚੌੜਾਈ ਰੱਖਣੀ ਆ ਇਹ ਰੱਖਾਂਗੇ ਜੀ ਆਪਾਂ ਚੌਵੀ ਇੰਚ, ਚੌਵੀ ਇੰਚ। ਤੇ ਇੱਥੋਂ ਵੀ ਆਪਾਂ ਚੌਵੀ ਇੰਚ ਤੇ ਨਿਸ਼ਾਨ ਲਾ ਲੈਣਾ। ਆ ਲਓ, ਇੱਥੋਂ ਵੀ ਆਪਾਂ ਸਾਢੇ ਸੱਤ ਇੰਚ, ਇਹਨੂੰ ਆਪਾਂ ਜੀ ਇਦਾਂ ਇੰਚੀ ਟੇਪ ਨਾਲ ਆਪਸ ਵਿੱਚ ਮਿਲਾ ਕੇ ਇਹਦੀ ਕਰ ਲੈਣੀ ਆ ਕਟਿੰਗ। ਆ ਲਓ ਜੀ, ਆ ਹੋ ਗਈ ਆਪਣੀ ਬੈਲਟ ਦੀ ਕਟਿੰਗ। ਆ ਦੇਖੋ ਜੀ, ਆ ਹੋ ਗਈ ਆਪਣੀ ਬੈਲਟ ਦੀ ਕਟਿੰਗ। ਆ ਦੇਖੋ, ਆ ਹੋ ਗਈ ਬੈਲਟ, ਆ ਹੋ ਗਏ ਸਲਵਾਰ ਦੇ ਪੱਲੇ। ਦੇਖੋ ਜੀ, ਆ ਹੋ ਗਏ ਕੁੰਦੇ, ਤੇ ਜਿਹੜਾ ਆਹ ਵਾਲਾ ਕੱਪੜਾ ਬਚਿਆ ਆਪਾਂ ਲਾਵਾਂਗੇ ਜੀ ਪੌਂਚਿਆਂ ਦੇ ਨੀਚੇ। ਗਲੇ ਦੀ ਕਟਿੰਗ ਕਰਾਂਗੇ, ਬੈਕ ਫਰੰਟ ਸਾਰੀ ਉਹ ਇਹਦੇ ਵਿੱਚੋਂ ਹੋ ਜੂਗੀ। ਦੇਖੋ, ਅੱਜ ਆਪਾਂ ਤੁਹਾਨੂੰ ਪੰਜ ਮੀਟਰ ਸੂਟ ਚੋਂ ਕਿੱਦਾਂ ਆਪਾਂ ਸਲਵਾਰ ਦੀ ਤੇ ਕਮੀਜ਼ ਦੀ ਕਟਿੰਗ ਕਰਨੀ ਆ, ਕਿੱਦਾਂ ਆਪਾਂ ਬਾਹਾਂ ਕੱਢਣੀਆਂ ਨੇ, ਸਾਰਾ ਕੁਝ ਜੀ ਤੁਹਾਨੂੰ ਦੱਸਿਆਗਾ। ਜੇ ਤੁਹਾਨੂੰ ਸਮਝ ਚ ਆਇਆ ਹੋਵੇ ਜਾਂ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. ਤੇ ਜਿਹੜੀਆਂ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਸਿਸਟਰ ਆ ਨਾਪ ਦੀ ਵੀਡੀਓ ਪਾਓ ਜੀ, ਸਾਰੀਆਂ ਪਾਵਾਂਗੇ। ਜਿੱਦਾਂ ਜਿੱਦਾਂ ਜੀ ਆਪਾਂ ਕਮੈਂਟ ਹੁੰਦੇ ਨੇ ਉਦਾਂ ਉਦਾਂ ਸਾਰੀਆਂ ਵੀਡੀਓਜ਼ ਪਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।